ਫਤਿਹਗੜ੍ਹ ਸਾਹਿਬ ਉਸ ਸਥਾਨ ਤੇ ਮੌਜੂਦ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਇਹ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ। ਜ਼ਰੂਰ ਹਰ ਸਾਲ ਤੁਹਾਨੂੰ ਇਤਿਹਾਸ ਸਮਝਾਉਂਦੇ ਹਾਂ, ਸੁਣਾਉਂਦੇ ਹਾਂ, ਪਰ ਇਸ ਵਾਰੀ ਤੁਹਾਨੂੰ ਪਤਾ ਲੱਗੇਗਾ ਵੀ ਅਸਲ ਦੇ ਵਿੱਚ ਨੀਹਾਂ ਦੇ ਵਿੱਚ ਚਿਣਵਾਉਣ ਤੋਂ ਪਹਿਲਾਂ ਉਹਨਾਂ ਨੂੰ ਕਿੰਨੇ ਕੁ ਤਸੀਹੇ ਦਿੱਤੇ ਗਏ ਸੀ, ਪਰ ਉਹ ਇੱਕ ਵਾਰੀ ਵੀ ਡੋਲੇ ਨਹੀਂ, ਆਪਣੇ ਧਰਮ ਤੋਂ ਇੱਕ ਵਾਰੀ ਵੀ ਉਹ ਪਿੱਛੇ ਨਹੀਂ ਹਟੇ। ਪੂਰੇ ਇਤਿਹਾਸ ਦੇ ਵਿੱਚ ਕਦੇ ਤੁਸੀਂ ਇਹੋ ਜਿਹੀ ਗੱਲ ਨਹੀਂ ਸੁਣੀ ਹੋਣੀ।
ਕਿ ਸਾਹਿਬਜ਼ਾਦਿਆਂ ਦੇ ਹੱਥਾਂ 'ਚ ਅੱਗ ਦੇ ਪਲੀਤੇ ਦਿੱਤੇ ਗਏ, ਅੱਗ ਦੇ ਕੋਲੇ ਦੇ ਕੇ ਮੁੱਠੀਆਂ ਮੀਚੀਆਂ ਗਈਆਂ, ਤੇ ਵਿੱਚ ਅੱਗ ਦਾ ਕੋਲਾ ਦਿੱਤਾ ਜਾਏ ਤੇ ਮੁੱਠੀ ਮੀਚੀ ਜਾਏ ਤੇ ਕਿੰਨਾ ਚ ਕਿਸ ਤਰ੍ਹਾਂ ਮਹਿਸੂਸ ਹੋਏਗਾ। ਸੁੱਚਾ ਆਨੰਦ ਨੇ ਕਿਹਾ ਕਿ ਸਪੋਲੀਏ ਨੇ, ਇਹਨਾਂ ਨੂੰ ਹੁਣੇ ਕੁਚਲ ਦੇਣਾ ਚਾਹੀਦਾ, ਵੱਡੇ ਹੋ ਕੇ ਸੱਪ ਬਣਨਗੇ। ਦੀਵਾਰ ਚਿਣੀ ਗਈ, ਚਿਣਦੇ ਗਏ, ਚਿਣਦੇ ਗਏ, ਜਦੋਂ ਪਾਲ ਦੀਵਾਰ ਸਿਰ ਉੱਪਰ ਆ ਗਈ, ਕੁਦਰਤ ਦਾ ਕਹਿਰ ਵਰਤਿਆ ਕਿ ਉਹ ਦੀਵਾਰ ਫਟ ਗਈ। ਨੌ ਸਾਲ ਤੇ ਸੱਤ ਸਾਲ ਦੀ ਉਮਰ ਬਾਬਿਆਂ ਦੀ, ਸਾਹਿਬਜ਼ਾਦਿਆਂ ਦੀ। ਜਦੋਂ ਜਲਾਦਾਂ ਨੂੰ ਕਿਹਾ ਹੋਏਗਾ ਕਿ ਇਹਨਾਂ ਦੇ ਗੋਡੇ, ਛਾਤੀ ਦੇ ਗੋਡੇ ਰੱਖ ਕੇ ਇਹਨਾਂ ਦੇ ਸਾਹ ਰਗਾਂ ਵੱਢੀਆਂ ਜਾਣ, ਤਾਂ ਮੇਰੇ ਦਾ ਇਤਿਹਾਸ ਦੱਸਣ ਲੱਗੇ ਦਿਲ ਕੰਬਦਾ ਹੈ। ਕੋਤਵਾਲੀ ਮੋਰਿੰਡੇ ਤੋਂ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਦਾਦੀ ਮਾਂ ਮਾਤਾ ਗੁਜਰ ਕੌਰ ਜੀਆਂ ਨੂੰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀਆਂ ਨੂੰ ਇੱਥੇ ਠੰਡੇ ਬੁਰਜ ਲੈ ਕੇ ਆਂਦਾ ਜਾਂਦਾ ਹੈ। ਠੰਡਾ ਬੁਰਜ ਉਹ ਹੈ ਜਿਹੜਾ ਹਰ ਵੇਲੇ ਠੰਡਾ ਰਹਿਣ ਵਾਲਾ, ਜੂਨ ਜੁਲਾਈ ਦੇ ਮਹੀਨੇ ਠੰਡਾ ਰਹਿਣ ਵਾਲਾ। ਉਸ ਠੰਡੇ ਬੁਰਜ ਵਿੱਚ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਇੱਕ ਕੈ ਕੈਦੀ ਬਣਾ ਕੇ ਉਹ ਕੈਦ ਖਾਨੇ ਵਿੱਚ ਰੱਖਿਆ ਗਿਆ। ਨਾ ਇਹਨਾਂ ਨੂੰ ਕੋਈ ਦਾਲੇ ਕੱਪੜਾ, ਨਾ ਕੋਈ ਛਕਣ ਵਾਸਤੇ ਕੋਈ ਪ੍ਰਸ਼ਾਦਾ ਪਾਣੀ ਪਦਾਰਥ ਕੋਈ ਵੀ ਨਾ ਦਿੱਤਾ ਗਿਆ। ਜੈਕਾਰਾ ਛੱਡ ਕੇ ਜਦੋਂ ਕਚਹਿਰੀ 'ਚ ਜਾਂਦੇ ਨੇ ਤਾਂ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ ਜਿਹੜੇ ਸੂਬਾ ਸਰਹੰਦ ਹੈ, ਹੋਰ ਉਹਦੇ ਸੁੱਚਾ ਨੰਦ ਹੈ, ਸ਼ੇਰ ਕਾ ਪਠਾਨ ਮਲੇਰਕੋਟਲਾ, ਹੋਰ ਅਹਿਲਕਾਰ ਨੇ, ਉਹ ਸਾਰੇ ਡਰਾਉਂਦੇ ਨੇ, ਧਮਕਾਉਂਦੇ ਨੇ, ਹਰ ਹੀਲਾ ਵਰਤਦੇ ਨੇ। ਤਾਂ ਸਾਹਿਬਜ਼ਾਦਿਆਂ ਨੇ ਸਿਰ ਨਹੀਂ ਝੁਕਾਇਆ, ਆਪਣੇ ਜੁੱਤੀ ਆਪਣੇ ਜੋੜੇ ਵਿਖਾਏ। ਜੋੜੇ ਵਿਖਾ ਕੇ ਜਦੋਂ ਜੋੜੇ ਵਿਖਾ ਕੇ ਅੰਦਰ ਗਏ ਤਾਂ ਸਾਰੇ ਅਹਿਲਕਾਰ ਹੱਕੇ ਬੱਕੇ ਰਹਿ ਗਏ। ਉਹ ਬਾਬਾ ਜੀ ਬਚਨ ਯਾਦ ਕਰਦੇ ਰਹੇ, ਦਾਦੀ ਮਾਂ ਦੀ ਸਿੱਖਿਆ ਕਿ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਮੋਤੀ ਰਾਮ ਮਹਿਰੇ ਨੂੰ ਪਤਾ ਲੱਗਿਆ ਜਦੋਂ ਕਿ ਸਾਹਿਬਜ਼ਾਦੇ ਰਾਤ ਠੰਡ 'ਚ ਰਹੇ, ਇਹਨਾਂ ਨੂੰ ਦਾਲੇ ਕੱਪੜਾ ਨਹੀਂ ਕੋਈ ਮਿਲਿਆ। ਮੋਤੀ ਰਾਮ ਮਹਿਰਾ ਜਾਂਦਾ ਘਰ ਆਪਣੇ, ਘਰੋਂ ਜਾ ਕੇ ਦੁੱਧ ਗਰਮ ਕਰਕੇ ਲਿਆਉਂਦਾ ਹੈ। ਠੰਡੇ ਬੁਰਜ ਦੇ ਗੇਟ ਤੇ ਜੋ ਸਿਪਾਹੀ ਖੜੇ ਸਨ, ਉਹਨਾਂ ਨੇ ਕਿਹਾ ਵੀ ਨਹੀਂ ਮੋਤੀ, ਇਹ ਆਪਣੇ ਦੁਸ਼ਮਣ ਦੇ ਬੱਚੇ ਨੇ, ਦੁਸ਼ਮਣ ਦੀ ਜੋ ਮਾਤਾ ਮਾਤਾ ਗੁਜਰੀ ਹੈ, ਇਹਨੂੰ ਆਪਾਂ ਦੁੱਧ ਨਹੀਂ ਛਕਾਉਣਾ। ਉਹ ਦੇ ਲੈ ਕੇ ਕੁਝ ਵੀ ਕਰਕੇ ਦੁੱਧ ਮੋਤੀ ਰਾਮ ਮਹਿਰੇ ਨੇ ਠੰਡਾ ਬੁਰਜ ਮਾਤਾ ਗੁਜਰੀ ਤੇ ਸਾਹਿਬਜ਼ਾਦੇ ਨੂੰ ਪਿਆਇਆ। ਕਾਜੀ ਨੇ ਫਤਵਾ ਕੀ ਸੁਣਾਇਆ ਕਿ ਇਹਨਾਂ ਨੂੰ ਜਿਉਂਦਿਆਂ ਹੀ ਦੀਵਾਰ ਵਿੱਚ ਚਿਣ ਦਿੱਤਾ ਜਾਏ। ਤਾਂ ਕਾਜੀ ਨੇ ਜੋ ਫਤਵਾ ਦਿੱਤਾ ਸੀ, ਉਹਨੂੰ ਦੁਬਾਰਾ ਪ੍ਰੋੜਤਾ ਕਰੀ ਗਈ ਕਿ ਇਹਨਾਂ ਨੂੰ ਜਿਉਂਦਿਆਂ ਹੀ ਦੀਵਾਰ ਵਿੱਚ ਚਿਣ ਦਿੱਤਾ ਜਾਏ। ਜਿੱਥੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਰਸ਼ਨ ਕਰ ਰਹੇ ਹੋ, ਜਿੱਥੇ ਭੋਰਾ ਸਾਹਿਬ ਹੈ, ਭੋਰਾ ਸਾਹਿਬ ਉਸ ਪਾਲਕੀ ਸਾਹਿਬ ਉਸ ਦੀਵਾਰ ਉੱਪਰ ਸੁਸ਼ੋਭਿਤ ਹੈ ਜਿਹੜੀ ਪਾਲਕੀ ਵਿੱਚ ਸਾਹਿਬਜ਼ਾਦੇ ਚਿਣੇ ਗਏ ਸਨ। ਤਾਂ ਸਾਹਿਬਜ਼ਾਦੇ ਦੀ ਸ਼ਹਾਦਤ ਹੋਣ ਤੋਂ ਬਾਅਦ ਮੋਤੀ ਰਾਮ ਮਹਿਰਾ ਮਾਤਾ ਗੁਜਰੀ ਜੀ ਨੂੰ ਜਾ ਕੇ ਠੰਡੇ ਬੁਰਜ ਦੱਸਦਾ ਹੈ ਕਿ ਮਾਂ ਗੁਜਰੀ ਜੀ, ਮਾਤਾ ਅੱਜ ਭਾਣਾ ਵਰਤ ਗਿਆ, ਤੇਰੇ ਲਾਲ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸ਼ਹੀਦ ਹੋਏ। ਤਾਂ ਮਾਤਾ ਗੁਜਰੀ ਜੀ ਗੁਰਦੁਆਰਾ ਠੰਡਾ ਬੁਰਜ ਸਾਹਿਬ ਜਿੱਥੇ ਸੁਸ਼ੋਭਿਤ ਹੈ, ਇਹ ਜਗ੍ਹਾ ਦੇ ਉੱਪਰ ਮਾਤਾ ਜੀ ਬੈਠੇ ਸਨ, ਸਾਹਿਬਜ਼ਾਦੇ ਨੇ ਉਡੀਕ ਕਰਦੇ ਸਨ, ਨਾਮ ਸਿਮਰਨ ਵਿੱਚ ਜੁਟੇ ਸਨ। ਬੈਠੇ ਬੈਠੇ ਨਾਮ ਸਿਮਰਨ ਕਰਦੇ ਕਰਦੇ ਆਪਣੇ ਸਰੀਰ ਦਾ ਪਰਿਤਿਆਗ ਕਰ ਗਏ।